ਹਾਲੇਲੂਇਆ। ਇੱਕ ਵਾਰ ਫਿਰ ਮੇਰੇ ਵੱਲੋਂ ਐਂਡ Jesus ਕ੍ਰਾਈਸਟ ਮਿਨਿਸਟਰੀ ਵੱਲੋਂ ਸਾਰੇ ਹੀ ਪ੍ਰਭੂ ਦੇ ਲੋਕਾਂ ਨੂੰ ਜੈ ਮਸੀਹ ਦੀ। ਇੱਕ ਵਾਰ ਫਿਰ ਮੈਂ ਤੁਹਾਡਾ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਸਵਾਗਤ ਕਰਦਾ ਹਾਂ। ਅੱਜ ਦਾ ਜਿਹੜਾ ਮੇਰਾ ਵਚਨ ਹੈ, ਜੋ ਪ੍ਰਭੂ ਨੇ ਪਵਿੱਤਰ ਆਤਮਾ ਦੇ ਦੁਆਰਾ ਮੇਰੇ ਦਿਮਾਗ ਦੇ ਵਿੱਚ ਪਾਇਆ ਹੈ, ਉਹ ਇਹ ਹੈ ਕਿ ਅਸੀਂ ਪ੍ਰਭੂ ਦੇ ਨਾਲ ਆਪਣੀ ਸੋਚ ਮਿਲਾਉਣੀ ਹੈ। ਹਾਲੇਲੂਇਆ। ਆਪਣੀਆਂ ਸੋਚਾਂ ਤੇ ਪ੍ਰਭੂ ਯਿਸੂ ਮਸੀਹ ਦੀਆਂ ਸੋਚਾਂ ਮਿਲਦੀਆਂ ਜੁਲਦੀਆਂ ਹੋਣੀਆਂ ਚਾਹੀਦੀਆਂ ਹਨ। ਹਾਲੇਲੂਇਆ। ਜੇ ਆਪਾਂ ਜ਼ਿੰਦਗੀ ਦੇ ਵਿੱਚ ਜਾਂ ਜੀਵਨ ਦੇ ਵਿੱਚ ਆਪਾਂ ਕੁਝ ਕਰਨਾ ਚਾਹੁੰਦੇ ਹਾਂ, ਤੁਹਾਡੀ ਤੇ ਮੇਰੀ ਸੋਚ ਪ੍ਰਭੂ ਦੇ ਕਲਾਮ ਦੇ ਨਾਲ ਤੇ ਪ੍ਰਭੂ ਦੀ ਆਤਮਾ ਦੇ ਨਾਲ ਮਿਲਦੀ ਜੁਲਦੀ ਹੋਣੀ ਚਾਹੀਦੀ ਹੈ। ਹਾਲੇਲੂਇਆ। ਆਪਾਂ ਉਹਦੇ ਸੋਚਾਂ ਤੋਂ ਇਲਾਵਾ, ਉਹਦੀ ਸੋਚਾਂ ਤੋਂ ਬਿਨਾਂ ਆਪਾਂ ਕੁਝ ਨਹੀਂ ਕਰ ਸਕਦੇ। ਹਾਲੇਲੂਇਆ। ਤੋ ਮੇਰੇ ਨਾਲ ਪੜ੍ਹਾਂਗੇ ਬੁੱਕ ਆਫ ਯਸਾਇਆ, ਉਹਦਾ 55 ਅਧਿਆਏ, ਉਹਦੀ 8 ਆਇਤ ਪੜ੍ਹਾਂਗੇ। ਪ੍ਰਭੂ ਦਾ ਵਚਨ ਕਹਿੰਦਾ ਹੈ, ਕਿਉਂ ਜੋ ਮੇਰੇ ਖਿਆਲ ਤੁਹਾਡੇ ਖਿਆਲ ਨਹੀਂ, ਨਾ ਤੁਹਾਡੇ ਰਾਹ ਮੇਰੇ ਰਾਹ ਹਨ, ਯਹੋਵਾ ਦਾ ਵਾਕ ਹੈ। ਹਾਲੇਲੂਇਆ। ਪਹਿਲੀ ਉਹ ਗੱਲ ਕਹਿੰਦਾ ਹੈ, ਕਿਉਂ ਜੋ ਮੇਰੇ ਖਿਆਲ ਤੁਹਾਡੇ ਖਿਆਲ ਨਹੀਂ। ਹਾਲੇਲੂਇਆ। ਇੰਗਲਿਸ਼ ਕਿਹਾ ਥਾਟਸ। ਉਹ ਕਹਿੰਦਾ, ਪ੍ਰਭੂ ਦਾ ਵਚਨ ਕਹਿੰਦਾ ਹੈ ਕਿ ਉਹਨਾਂ ਦੇ ਵਿੱਚ ਬੜਾ ਡਿਫਰੈਂਟ ਹੈ, ਉਹਦੇ 'ਚ ਬੜਾ ਅੰਤਰ ਹੈ। ਅੱਗੇ ਪ੍ਰਭੂ ਦਾ ਵਚਨ ਕਹਿੰਦਾ ਹੈ, ਜੋ ਮੇਰੇ ਖਿਆਲ ਉਹ ਤੁਹਾਡੇ ਖਿਆਲ ਨਹੀਂ, ਨਾ ਤੁਹਾਡੇ ਰਾਹ ਮੇਰੇ ਰਾਹ ਹਨ। ਪ੍ਰਭੂ ਦਾ ਕਹਿੰਦਾ, ਜਿਹੜੇ ਮਾਰਗਾਂ ਤੇ ਤੁਸੀਂ ਚੱਲਦੇ ਹੋ ਜਾਂ ਜਿਹੜੇ ਰਸਤਿਆਂ ਉੱਤੇ ਤੁਸੀਂ ਚੱਲਦੇ ਹੋ, ਉਹ ਰਸਤਿਆਂ ਦੇ ਵਿੱਚ ਬੜਾ ਅੰਤਰ ਹੈ। ਹਾਲੇਲੂਇਆ। ਕਿਉਂਕਿ ਪ੍ਰਭੂ ਦੇ ਲੋਗੋ, ਕਿਉਂਕਿ ਆਪਾਂ ਨੂੰ ਉਹਨਾਂ ਰਸਤਿਆਂ ਉੱਤੇ ਚੱਲਣਾ ਪਵੇਗਾ ਜਿਨ੍ਹਾਂ ਤੇ ਆਪਾਂ ਨੂੰ ਪ੍ਰਭੂ ਚਲਾਉਣਾ ਚਾਹੁੰਦਾ ਹੈ। ਹਾਲੇਲੂਇਆ। ਕਈ ਵਾਰ ਕੀ ਹੁੰਦਾ ਹੈ ਕਿ ਆਪਣੇ ਰਸਤੇ ਡਿਫਰੈਂਟ ਹੁੰਦੇ ਨੇ ਔਰ ਪ੍ਰਭੂ ਦਾ ਜਿਹੜਾ ਰਸਤਾ ਹੈ ਉਹ ਅਲੱਗ ਹੁੰਦਾ ਹੈ। ਜਦੋਂ ਆਪਣੇ ਰਸਤੇ ਅਲੱਗ-ਅਲੱਗ ਹੋ ਜਾਂਦੇ ਨੇ ਤੇ ਆਪਾਂ, ਤੁਹਾਨੂੰ ਤੇ ਮੈਨੂੰ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ।
ਬੜੀਆਂ ਪਰੇਸ਼ਾਨੀਆਂ ਆਉਂਦੀਆਂ ਨੇ। ਜਿਹੜੀ ਜਗ੍ਹਾ ਤੇ ਪ੍ਰਭੂ ਆਪਾਂ ਨੂੰ ਰੱਖਣਾ ਚਾਹੁੰਦਾ ਹੈ ਜਾਂ ਲੈ ਕੇ ਜਾਣਾ ਚਾਹੁੰਦਾ ਹੈ, ਉਹਨੂੰ ਪਹਿਚਾਨਣ ਦੀ ਲੋੜ ਹੈ। ਹਾਲੇਲੂਇਆ। ਕਿਉਂਕਿ ਜਿੰਨੀ ਦੇਰ ਤੱਕ ਆਪਾਂ ਪ੍ਰਭੂ ਦੇ ਰਸਤਿਆਂ ਦੇ ਉੱਤੇ ਜਾਂ ਪ੍ਰਭੂ ਦੀਆਂ ਸੋਚਾਂ ਨੂੰ ਜਾਣਾਂਗੇ ਨਹੀਂ ਪਵਿੱਤਰ ਆਤਮਾ ਦੇ ਦੁਆਰਾ, ਤੁਸੀਂ ਤੇ ਮੈਂ ਜ਼ਿੰਦਗੀ ਦੇ ਵਿੱਚ ਕੁਝ ਨਹੀਂ ਕਰ ਸਕਦੇ। ਹਾਲੇਲੂਇਆ। ਕਿਉਂਕਿ ਆਪਣੇ ਕੰਮ ਉਹ ਹੋਣੇ ਚਾਹੀਦੇ ਨੇ, ਆਪਣੇ ਰਸਤੇ ਉਹ ਹੋਣੇ ਚਾਹੀਦੇ ਨੇ ਜਿਹੜੇ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਨੂੰ ਭਾਉਂਦੇ ਨੇ। ਹਾਲੇਲੂਇਆ। ਜੇ ਜਿਹੜੇ ਰਸਤੇ ਉਹਨੂੰ ਭਾਉਂਦੇ ਨਹੀਂ, ਉਹਨਾਂ ਰਸਤਿਆਂ ਉੱਤੇ ਤੁਹਾਨੂੰ ਤੇ ਮੈਨੂੰ ਚੱਲਣ ਦੀ ਲੋੜ ਨਹੀਂ ਔਰ ਛੱਡਣਾ ਪਵੇਗਾ। ਹਾਲੇਲੂਇਆ। ਕਿਉਂਕਿ ਪ੍ਰਭੂ ਪਵਿੱਤਰ ਹੈ ਔਰ ਪਵਿੱਤਰ ਜੇ ਆਪਣੀ ਸੋਚ ਔਰ ਆਪਣੇ ਰਸਤੇ ਪਵਿੱਤਰ ਹੋਣਗੇ, ਜੋ ਰਸਤੇ ਵਚਨ ਦੇ ਰਿਲੇਟਡ ਹੋਣਗੇ, ਜੇ ਉਹ ਰਸਤੇ ਔਰ ਆਪਣੀਆਂ ਸੋਚਾਂ ਜਿਹੜੀਆਂ ਨੇ ਉਹ ਪਵਿੱਤਰ ਆਤਮਾ ਦੇ ਵਿੱਚ ਹੋਣਗੀਆਂ, ਫਿਰ ਹੀ ਆਪਾਂ ਨੂੰ ਕਾਮਯਾਬੀ ਮਿਲੇਗੀ। ਹਾਲੇਲੂਇਆ। ਜਿਹੜਾ ਆਪਣਾ ਸੁਭਾਅ ਹੈ, ਜਿਹੜਾ ਆਪਣਾ ਜੀਵਨ ਹੈ, ਉਹ ਆਪਾਂ ਸੰਸਾਰ ਵੱਲ ਦੇਖ ਕੇ ਨਹੀਂ ਚੱਲਣਾ। ਆਪਣਾ ਜੀਵਨ ਜਿਹੜਾ ਹੈ, ਤੁਹਾਡਾ ਤੇ ਮੇਰਾ ਜੀਵਨ ਸੰਸਾਰ ਦੇ ਆਧਾਰ ਉੱਤੇ ਨਹੀਂ ਹੋਣਾ ਚਾਹੀਦਾ, ਲੇਕਿਨ ਤੁਹਾਡਾ ਤੇ ਮੇਰਾ ਜੀਵਨ, ਜ਼ਿੰਦਗੀ ਪ੍ਰਭੂ ਦੇ ਦਿੱਤੇ ਹੋਏ ਕਲਾਮ, ਉਹਦੀ ਬਾਣੀ ਔਰ ਉਹਦੇ ਰਸਤੇ ਹੋਣੇ ਚਾਹੀਦੇ ਨੇ। ਹਾਲੇਲੂਇਆ। ਅੱਜ ਕੀ ਹੋ ਰਿਹਾ ਹੈ? ਅੱਜ ਜੋ ਪ੍ਰਚਾਰ ਹੋ ਰਹੇ ਨੇ ਜਾਂ ਪ੍ਰਚਾਰੀ ਪ੍ਰਚਾਰ ਕਰ ਰਹੇ ਨੇ, ਪ੍ਰਭੂ ਦੇ ਸਹੀ ਰਸਤਿਆਂ ਦਾ ਗਿਆਨ ਨਹੀਂ ਦੇ ਰਹੇ। ਹਾਲੇਲੂਇਆ। ਉਹ ਸਿਰਫ ਉਹਨਾਂ ਨੂੰ ਮਟੀਰੀਅਲਿਜ਼ਮ ਤੇ ਪਦਾਰਥਿਕਵਾਦ ਦੀਆਂ ਗੱਲਾਂ ਤੱਕ ਹੀ ਸੀਮਤ ਰੱਖਦੇ ਨੇ। ਹਾਲੇਲੂਇਆ। ਲੇਕਿਨ ਆਪਣਾ ਜੀਵਨ ਕਿਸ ਤਰ੍ਹਾਂ ਹੋਣਾ ਚਾਹੀਦਾ ਸੀ? ਆਪਣਾ ਜੀਵਨ ਹੋਣਾ ਚਾਹੀਦਾ ਸੀ ਜਿਵੇਂ ਪ੍ਰਭੂ ਦਾ ਵਚਨ ਕਹਿੰਦਾ ਹੈ, ਖਿਆਲ ਜਿਸ ਤਰ੍ਹਾਂ ਪ੍ਰਭੂ ਦੇ ਖਿਆਲ ਨੇ, ਜਿਸ ਤਰ੍ਹਾਂ ਪ੍ਰਭੂ ਦੀਆਂ ਸੋਚ ਹੈ ਭਲਾਈ ਲਈ, ਉਸ ਤਰ੍ਹਾਂ ਆਪਣੀ, ਤੁਹਾਡੀ ਤੇ ਮੇਰੀ ਸੋਚ ਵੀ ਦੂਸਰਿਆਂ ਦੀ ਭਲਾਈ ਵਾਸਤੇ ਹੋਣੀ ਚਾਹੀਦੀ ਸੀ। ਹਾਲੇਲੂਇਆ। ਔਰ ਹੋਣੀ ਚਾਹੀਦੀ ਹੈ। ਔਰ ਉਹ ਕਹਿੰਦਾ ਹੈ, ਪ੍ਰਭੂ ਦਾ ਵਚਨ ਕਹਿੰਦਾ ਹੈ, ਔਰ ਇੰਗਲਿਸ਼ ਵਿੱਚ ਕੀ ਲਿਖਿਆ ਹੈ ਪ੍ਰਭੂ ਦੇ ਵਚਨ ਦੇ ਵਿੱਚ, ਮੈਂ ਪੜ੍ਹਦਾ ਤੁਹਾਡੇ ਵਾਸਤੇ। "Neither are your ways are my ways." ਪਹਿਲੇ ਥਾਟ ਦਾ ਉਹਨੇ ਜਿਸ ਪ੍ਰਯੋਗ ਕੀਤਾ, ਫਿਰ ਉਹਨੇ ਵੇਸ ਦਾ ਜਿਹੜਾ ਹੈ ਉਹਨੇ ਜਿਹੜਾ ਪ੍ਰਯੋਗ ਕੀਤਾ ਹੈ, ਪ੍ਰਭੂ ਦੀ ਬਾਣੀ 'ਚ ਲਿਖਿਆ ਹੈ। ਇਹਨਾਂ ਚੀਜ਼ਾਂ ਨੂੰ ਪਹਿਚਾਨਣਾ ਪਵੇਗਾ, ਇਹਨਾਂ ਚੀਜ਼ਾਂ ਨੂੰ ਆਇਡੈਂਟੀਫਾਈ ਕਰਨਾ ਪਵੇਗਾ, ਤਾਂ ਹੀ ਤੁਸੀਂ ਤੇ ਮੈਂ ਆਪਾਂ ਉਹ ਜਿਹੜਾ ਜੀਵਨ ਦਾ ਮੁਕਟ ਹੈ, ਜਿਹਦੇ ਵਿੱਚ ਅਨੰਤ ਜੀਵਨ ਹੈ, ਉੱਥੇ ਤੱਕ ਅਸੀਂ ਪਹੁੰਚ ਸਕਦੇ ਹਾਂ। ਜੇ ਆਪਾਂ ਸੋਚਾਂ ਤੇ ਰਸਤੇ ਹੀ ਅਲੱਗ ਕਰ ਲਏ, ਪ੍ਰਭੂ ਦੇ ਵਚਨ ਤੋਂ ਤੇ ਪ੍ਰਭੂ ਦੀ ਜ਼ਿੰਦਗੀ ਤੋਂ ਅਲੱਗ ਕਰ ਲਏ, ਨਾ ਤੁਹਾਡਾ ਜੀਵਨ ਦੇ ਵਿੱਚ ਬਲੇਸਿੰਗ ਆਵੇਗੀ, ਨਾ ਮੇਰੇ ਜੀਵਨ 'ਚ ਬਲੇਸਿੰਗ ਆਵੇਗੀ। ਇਸ ਲਈ ਪ੍ਰਭੂ ਦੇ ਲੋਗੋ, ਕੀ ਕਰਨਾ ਹੈ ਕਿ ਪ੍ਰਭੂ ਵਰਗਾ ਸੁਭਾਅ ਬਣਾਉਣਾ ਪਵੇਗਾ। ਪ੍ਰਭੂ ਦੇ ਦੱਸੇ ਹੋਏ ਮਾਰਗਾਂ ਉੱਤੇ ਪ੍ਰਭੂ ਦੀਆਂ ਸੋਚਾਂ ਨੂੰ ਪਹਿਚਾਨਣਾ ਪਵੇਗਾ। ਜਿਵੇਂ ਬੁੱਕ ਆਫ ਦਾ ਫਿਲਿੱਪੀਆਂ ਦੀ ਪੱਤਰੀ 'ਚ ਪ੍ਰਭੂ ਦਾ ਵਚਨ ਕੀ ਕਹਿੰਦਾ, ਮੈਂ ਤੁਹਾਡੇ ਵਾਸਤੇ ਪੜ੍ਹਾਂਗਾ। ਉਹਦਾ 2 ਅਧਿਆਏ ਉਹਦੀ 5 ਪੜ੍ਹਾਂਗੇ। 5 ਵਚਨ ਲਿਖਿਆ ਹੈ, ਤੁਹਾਡਾ ਉਹ ਸੁਭਾਅ ਹੋਵੇ ਜੋ ਮਸੀਹ ਯਿਸੂ ਦਾ ਵੀ ਸੀ। ਹਾਲੇਲੂਇਆ। ਸਾਡਾ ਸੁਭਾਅ, ਸਾਡੀ ਸੋਚ, ਸਾਡਾ ਚਾਲ ਚੱਲਣ, ਸਾਡਾ ਕਿਰਦਾਰ, ਸਾਡਾ ਰਹਿਣ ਸਹਿਣ ਦਾ ਤਰੀਕਾ, ਸਾਡਾ ਰਹਿਣ ਸਹਿਣ ਦਾ ਸਟਾਈਲ, ਉਹ ਪ੍ਰਭੂ ਯਿਸੂ ਮਸੀਹ ਵਰਗਾ ਹੋਣਾ ਚਾਹੀਦਾ ਹੈ। ਹਾਲੇਲੂਇਆ। ਜੇ ਉਹ ਚੀਜ਼ਾਂ ਉਹ ਆਪਣੀ ਜ਼ਿੰਦਗੀ ਦੇ ਵਿੱਚ ਜੋ ਪ੍ਰਭੂ ਯਿਸੂ ਮਸੀਹ ਨੇ ਤੁਹਾਨੂੰ ਤੇ ਮੈਨੂੰ ਇਸ ਵਚਨ ਦੇ ਰਾਹੀਂ ਕਿਹਾ ਹੈ, ਉਹ ਤੁਹਾਨੂੰ ਤੇ ਮੈਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਲਾਈ ਕਰਨੀਆਂ ਪੈਣਗੀਆਂ। ਜਦੋਂ ਆਪਾਂ ਉਹਦੀਆਂ ਕਹੀਆਂ ਹੋਈਆਂ ਗੱਲਾਂ, ਉਹਦੇ ਕਹੇ ਹੋਏ ਮਾਰਗਾਂ ਉੱਤੇ ਚੱਲਾਂਗੇ ਤੇ ਆਟੋਮੈਟਿਕਲੀ ਜਿਹੜਾ ਤੁਹਾਡਾ ਤੇ ਮੇਰਾ ਸੁਭਾਅ ਜਿਹੜਾ ਹੈ ਉਹ ਪ੍ਰਭੂ ਯਿਸੂ ਮਸੀਹ ਵਰਗਾ ਹੋ ਜਾਵੇਗਾ ਤੇ ਉਹਦੇ ਰਸਤਿਆਂ ਨੂੰ ਫਿਰ ਆਪਾਂ ਪਛਾਣਨਾ ਸ਼ੁਰੂ ਕਰ ਦਿਆਂਗੇ, ਉਹਦੇ ਰਸਤਿਆਂ ਉੱਤੇ ਆਪਾਂ ਚੱਲਣਾ ਸ਼ੁਰੂ ਕਰ ਦਿਆਂਗੇ। ਫਿਰ ਤੁਹਾਡੀ ਤੇ ਮੇਰੀ ਸੋਚ ਪ੍ਰਭੂ ਯਿਸੂ ਮਸੀਹ ਨਾਲ ਮਿਲ ਸਕਦੀ ਹੈ। ਹਾਲੇਲੂਇਆ। ਇਸ ਲਈ ਕੀ ਕਹਿੰਦਾ ਹੈ ਪ੍ਰਭੂ? ਕਹਿੰਦਾ ਜਿਹੜੇ ਤੁਹਾਡੇ ਰਸਤੇ ਤੇ ਮੇਰੇ ਰਸਤੇ, ਤੁਹਾਡੀਆਂ ਸੋਚਾਂ ਤੇ ਮੇਰੀਆਂ ਸੋਚਾਂ 'ਚ ਬੜਾ ਅੰਤਰ ਹੈ। ਹਾਲੇਲੂਇਆ। ਇਸ ਲਈ ਕੀ ਕਰਨਾ ਹੈ? ਵਚਨ ਪੜ੍ਹ ਕੇ, ਪ੍ਰਭੂ ਦੇ ਕਲਾਮ ਨੂੰ ਸੁਣ ਕੇ, ਇਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਕੇ ਉਹਦੇ ਦੱਸੇ ਹੋਏ ਮਾਰਗਾਂ ਉੱਤੇ, ਉਹਦੀ ਦੱਸੀ ਹੋਈ ਬਾਣੀ ਉੱਤੇ, ਉਹ ਸੁਣ ਕੇ, ਪੜ੍ਹ ਕੇ ਉਹਦੇ ਉੱਤੇ ਚੱਲਣਾ ਹੈ। ਹਾਲੇਲੂਇਆ। ਤਾਂ ਕਿ ਤੁਹਾਡਾ ਤੇ ਮੇਰਾ ਜਿਹੜਾ ਸੁਭਾਅ ਹੈ ਉਹ ਪ੍ਰਭੂ ਯਿਸੂ ਮਸੀਹ ਵਰਗਾ ਹੋ ਜਾਵੇ। ਹਾਲੇਲੂਇਆ। ਤਾਂ ਕਿ ਤੁਸੀਂ ਤੇ ਮੈਂ ਇੱਕ ਜੀਵਨ ਦਾ ਅਨੰਤ ਜੀਵਨ ਜਿਹੜਾ ਹੈ ਪ੍ਰਭੂ ਯਿਸੂ ਮਸੀਹ ਕੋਲ ਤੁਹਾਨੂੰ ਤੇ ਮੈਨੂੰ ਮਿਲ ਜਾਵੇ। ਹਾਲੇਲੂਇਆ। ਆਓ ਇਸ ਦਿੱਤੇ ਹੋਏ ਵਚਨ ਵਾਸਤੇ ਦੁਆ ਕਰਾਂਗੇ। ਪ੍ਰਭੂ ਜੀ, ਤੇਰਾ ਧੰਨਵਾਦ, ਤੇਰਾ ਸ਼ੁਕਰ ਪ੍ਰਭੂ ਜੀ ਇਸ ਦਿੱਤੇ ਹੋਏ ਵਚਨ ਵਾਸਤੇ। ਪ੍ਰਭੂ ਜੀ, ਜਿੰਨੇ ਵੀ ਭੈਣ ਭਾਈ ਪ੍ਰਭੂ ਜੀ ਇਹ ਵਚਨ ਸੁਣ ਰਹੇ ਨੇ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਪ੍ਰਭੂ ਜੀ ਬੇਦਾਰੀ ਲੈ ਕੇ ਆਓ। ਪ੍ਰਭੂ ਜੀ, ਉਹਨਾਂ ਦੀਆਂ ਸੋਚਾਂ, ਉਹਨਾਂ ਦੇ ਰਸਤੇ ਤੁਹਾਡੇ ਨਾਲ ਮਿਲ ਜਾਣ ਪ੍ਰਭੂ ਜੀ, ਤਾਂ ਕਿ ਸਾਡਾ ਸੁਭਾਅ ਵੀ ਤੁਹਾਡੇ ਵਰਗਾ ਹੋਵੇ। ਪ੍ਰਭੂ ਜੀ, ਮੇਰੀ ਪ੍ਰਾਰਥਨਾ ਨੂੰ ਸੁਣਿਆ, ਇਸ ਦਾ ਉੱਤਰ ਦਿੱਤਾ। ਸਾਰੀ ਪ੍ਰਾਰਥਨਾ ਮੈਂ ਪ੍ਰਭੂ ਯਿਸੂ ਮਸੀਹ ਦੇ ਪਿਆਰੇ ਨਾਮ ਨਾਲ ਮੰਗਦਾ ਹਾਂ। ਆਮੀਨ, ਆਮੀਨ। ਹਾਲੇਲੂਇਆ।